ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤੇ ਥੋਬਾ ਅੱਡਾ ਵੀ ਵੀਰ ਜੀ ਉਹਨਾਂ ਨੂੰ ਲਾਗੇ ਪੈਂਦਾ ਤੇ ਰਮਦਾਸ ਵੀ ਬਿਲਕੁਲ ਲਾਗੇ ਪੈਂਦਾ ਵਾ। ਨੀਟੇ ਵੀਰ ਕੋਲ ਆਪਾਂ ਆਏ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਮੱਝਾਂ, ਇੱਕ ਆ ਗੱਭਣ ਜਰਸੀ ਤੁਹਾਨੂੰ ਪੰਜਾਬ ਵਾਲੀ ਚੰਗੇ ਰਿਕਾਰਡ ਵਾਲੀ ਤੁਹਾਨੂੰ ਦਿਖਾਵਾਂਗੇ, ਤੇ ਇੱਕ ਤੁਹਾਨੂੰ ਆ ਉੱਚੇ ਬੱਚੇ ਵਾਲੀ ਇੱਕ ਗਾਂ ਤੁਹਾਨੂੰ ਹੌਲੇ ਭਾਅ ਐਂਡ ਤੇ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਾਹ ਵਧੀਆ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ ਆਪਣਾ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
9914460561।
ਤੇ ਅੱਜ ਫਿਰ ਦੋ ਮੱਝਾਂ ਤੇ ਦੋ ਹੀ ਗਾਵਾਂ ਹਨਾ?
ਹਾਂਜੀ, ਦੋ ਹੀ ਗਾਵਾਂ।
ਤੇ ਇੱਕ ਆ ਝੋਟੀ ਕਾਫੀ ਖੂਬਸੂਰਤ ਜੀ ਆ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਇਹਦਾ?
ਪਹਿਲਾ ਸੂਆ ਵੀਰ ਜੀ, ਇਹ ਚੌਗੀ ਆ, ਮੂੰਹ ਚਾਰ ਦੰਦ ਆ, ਤੁਹਾਨੂੰ ਵੀ ਵਿਖਾਉਨੇ ਆ।
ਅੱਛਾ।
ਬਾਕੀ ਬੱਚਾ ਬੁੱਚਾ ਲਾ ਕੇ ਵੀ ਦਿਖਾ ਦਿੰਦੇ ਆ ਆਪਾਂ।
ਕੱਦ ਕਾਠ ਪੱਖੋਂ ਪੂਰੀ ਜਵਾਨ ਹੈ ਹਨਾ?
ਪੂਰੀ ਵੱਡੀ ਝੋਟੀ ਵੇਖ ਲਓ, ਹਾਈਟ ਦੀ ਝੋਟੀ ਦੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਪੰਜਵਾਂ ਦਿਨ ਸੂਈ ਨੂੰ ਵੀਰ ਜੀ, ਕੱਟੀ ਮਗਰ ਇਹਦੇ।
ਔਲ ਊਲ ਤਾਂ ਨਹੀਂ ਕਰਦੀ ਕੋਈ?
ਬਿਲਕੁਲ ਔਲ ਨਹੀਂ ਕਰਦੀ, ਤੁਹਾਨੂੰ ਹੁਣੇ ਤਾਂ ਹੀ ਦਿਖਾ ਦੇਣਾ ਬੱਚਾ ਲਾ ਕੇ।
ਚਲੋ ਫਿਰ ਛੱਡੋ ਹਾਂ, ਬੱਚਾ ਦਿਖਾਈ ਦਈਏ।
ਕੱਦ ਵੇਖ ਲਓ ਝੋਟੀ ਦਾ ਮੇਰੇ ਜਿੱਡਾ।
ਕੱਦ ਕਾਠ ਤੁਸੀਂ ਦੇਖ ਸਕਦੇ ਜੇ ਵੀਰ ਜੀ ਉਹਨਾਂ ਦੇ ਬਰਾਬਰ ਹੀ ਜਿਹੜਾ ਆਉਂਦਿਆ ਵਾ। ਚੰਗੀ ਸੋਹਣੀ ਝੋਟੀ ਆ ਸਮ।
ਮੂੰਹ ਸਹੀ ਜਿਹੜੀ ਪਿਓਰ ਚਾਰ ਦੰਦ ਤੁਹਾਨੂੰ ਦਿਖਾਉਣੇ ਆ।
ਠੀਕ ਆ, ਦੰਦ ਵੀ ਜਿਹੜੇ ਕਹਿੰਦੇ ਕਿ ਚੈੱਕ ਕਰਾ ਦਿੰਦੇ ਆ। ਤੇ ਆਹ ਕੱਟੀ ਆ ਮਗਰ ਤਾਜ਼ਾ ਹੀ ਬੱਚਾ ਵਾ ਜਿਹੜਾ। ਹਾਂ ਦੇਖ ਸਕਦੇ,
ਆ ਨਾੜੀ ਦੇ ਨਾਲ ਹੀ ਤਾਵਾਂ ਹੋਣਾ ਭਾਵੇਂ
ਇਹ ਪੂਰੀ ਦੁੱਧ ਚੁੰਗਣ ਦੀ ਵੀ ਨਹੀਂ ਜਾਂਚ ਇਹਨੂੰ। ਤੇ ਬਿਲਕੁਲ ਫਿਕਸ ਜਿਹਾ ਹੀ ਹਵਾਨਾ ਵਾ ਜਿਹੜਾ ਇਹਦਾ। ਤੇ ਕਿੰਨਾ ਦੁੱਧ ਵੀਰ ਜੀ ਤਿਆਰ ਕਰ ਗਈ ਜੀ?
ਵੀਰ ਜੀ। ਹੁਣ ਜਿਹੜਾ ਬੋਲਾ ਨਾ, ਮੰਨ ਲਓ 10 ਤੋਂ 11 ਹੋਣੀ ਆ, ਭਾਵੇਂ 2 ਟਾਈਮ 3 ਟਾਈਮ ਕੋਈ ਤਸੱਲੀ ਕਰ ਲੇ।
ਅੱਛਾ, ਤੁਹਾਡੇ ਘਰੋਂ ਕੋਈ ਚਵਾਈ ਕਰਕੇ ਲੈ ਜੇ ਹਨਾ?
ਹਾਂਜੀ, ਬਾਕੀ ਇੱਕ ਨੰਬਰ ਚਵਾਈ ਹੋ ਗਿਆ, ਤੁਹਾਨੂੰ ਤਾਂ ਹੀ ਵਿਖਾ ਦੇਣ ਲੱਗੇ ਆ, ਔਲ ਆਲ ਕੋਈ ਨਹੀਂ ਕਰਦੀ।
ਅੱਛਾ
ਪਹਿਲੇ ਡੰਗ ਹੀ ਨਹੀਂ ਇਹਨੇ ਲੱਤ ਚੁੱਕੀ। ਤੇ ਕਹਿਣ ਨੂੰ ਭਾਵੇਂ ਆਪਾਂ ਮਾਲਵੇ ਦੀ ਕਰੀ ਜਿੱਧਰ ਮਰਜ਼ੀ, ਭਾਵੇਂ ਕੋਈ ਜਿੱਧਰ ਦੀ ਮਰਜ਼ੀ ਲਾ ਲੇ, ਅਸੀਂ ਤੇ ਇੱਧਰੋਂ ਲਈ ਆ, ਭਾਵੇਂ ਇੱਧਰ ਦੀ ਲਾ ਲੇ ਭਾਵੇਂ ਉੱਧਰ ਦੀ ਲਾ ਲੇ, ਪਰ ਝੋਟੀ ਬਹੁਤ ਚੰਗੀ।
ਅੱਛਾ, ਠੀਕ ਆ ਠੀਕ ਆ।
ਹਾਂਜੀ, ਦੁੱਧ ਵੀਰ ਜੀ ਬਹੁਤਾ ਨੀ, ਝੋਟੀ 14-15 ਕਿਲੋ ਦੇਣ ਵਾਲੀ ਜੇ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹੁਣ ਸਟਾਰਟ ਇੱਥੋਂ ਆ, 10 ਤੋਂ ਵੱਧ ਹੀ ਹੋਊਗਾ, ਭਾਵੇਂ ਅੱਧਾ ਕਿਲੋ ਹੀ ਵੱਧ ਹੋਵੇ।
ਅੱਛਾ, ਠੀਕ ਆ।
ਹਾਂਜੀ ਹਾਂ,
ਇਹ ਆ ਕਿ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ ਹਨਾ?
ਸਾਡੇ ਘਰੋਂ ਤਸੱਲੀ ਕਰਕੇ ਖੜੇ, ਕੋਈ ਜਿਹੜਾ ਨਹੀਂ ਆ ਸਕਦਾ ਉਹ ਵੀਡੀਓ ਕਾਲ ਦੇ।
ਠੀਕ ਆ। ਬਾਕੀ ਚੰਗੀ ਸੋਹਣੀ ਝੋਟੀ ਜਵਾਨ ਹੈ ਜਿਹੜੀ ਪੂਰੀ, ਤੇ ਮਗਰ ਵੀ ਕੱਟੀ ਬੜੀ ਖੂਬਸੂਰਤ ਹੈ। ਪਸਮਾ ਕੇ ਕਰੀ ਚਵਾ ਇਹਦਾ ਤੁਹਾਨੂੰ ਦਿਖਾ ਦਿੰਨੇ। ਆਹ ਦੇਖ ਸਕਦੇ ਪਸਮਾ ਕੇ ਥਣ ਵੀ ਪ੍ਰੋਪਰ ਹੱਥ 'ਚ ਆਉਣ ਵਾਲੇ ਆ ਜਿਹੜੇ, ਤੇ ਦੂਰ ਦੂਰ ਜਿਹੜਾ ਥਣ ਦਿਖਾ ਦਿਓ ਵੀਰ ਜੀ ਚਵਾ ਫਿਰ।
ਨੋਕ ਵਾਲਾ ਥਣ ਬਹੁਤ ਜ਼ਿਆਦਾ ਚੰਗਾ। ਇਹ ਵਿਰਲਾ ਵੇਖੋ ਝੋਟੀ ਦੀਆਂ ਐ ਕਿਤੇ ਇੱਕ ਨੰਬਰ ਤੇ।
ਆਹ ਦੇਖ ਸਕਦੇ ਬਿਲਕੁਲ ਸਾਫ਼ ਚਵਾਈ ਆ ਤੇ ਕੋਈ ਔਲ ਨਹੀਂ ਆ।
ਮਾੜੀ ਜਿਹੀ ਉਰਲੇ ਥਣ ਨੂੰ ਭਾਲ ਹੈਗੀ ਵੀਰ ਜੀ,
ਕੁਛ ਕੁਛ ਜੇ ਭਲਾ ਵੀ ਹੈਗੀਆਂ ਅਜੇ ਜਿਹੜੀਆਂ।
ਚਵਾਈ ਚ ਨਹੀਂ ਕੋਈ ਸ਼ੱਕ ਹੋਊਗਾ ਤੇ ਨਾ ਮੋਟੀ ਚਵਾਈ ਆ।
ਇੱਕ ਵਾਰੀ ਦੂਰ ਤੋਂ ਵੀ ਦੇਖ ਸਕਦੇ, ਗਾੜੀ ਬੱਚਾ ਬੰਨਣਾ ਬਸ। ਠੀਕ ਹੈ, ਖੋਲੋ ਫਿਰ ਤੋਰ ਦਈਏ।
ਵੇਖੋ ਵਿਰਲਾ ਵੀਰ ਜੀ ਝੋਟੀ ਦੀਆਂ ਚਾਰ ਚੁਫੇਰੇ ਇੱਕੋ ਜਿਹੀਆਂ ਥਣਾਂ ਦੀਆਂ।
ਠੀਕ ਹੈ ਜੀ।
ਹਾਂਜੀ, ਬੱਚੇ ਕਰਨਾ
ਬਾਕੀ ਕੱਦ ਕਾਠ ਵੀ ਉੱਚਾ ਵਾ ਤੇ ਸਾਂਭੀ ਸੁੰਭੀ ਵੀ ਚੰਗੀ ਹੈ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਜਿਹੜਾ ਫਿਰ ਚੰਗਾ ਹੀ ਹੋਣਾ ਵਾ, ਜਿਹੋ ਜਿਹੀ ਚੀਜ਼ ਉਹੋ ਜਿਹਾ ਮੁੱਲ। ਬਾਕੀ ਵੇਖਣ ਵਾਲੇ ਵੀਰ ਸੂਝਵਾਨ ਆ। ਦੰਦ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਾਂ, ਦੇਖ ਸਕਦੇ ਜੀ, ਪਿਓਰ ਚਾਰ ਦੰਦ ਆ ਜਿਹੜੀ ਮੂੰਹ ਅਜੇ ਦੋ ਦੰਦ ਜਿਹੜੇ ਅਜੇ ਸਾਈਡ ਵਾਲੇ ਤੋੜਨ ਵਾਲੇ ਆ। ਇੱਕ ਵਾਰੀ ਫਿਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਦਿੰਦੇ ਆ ਵੀਰ ਜੀ। ਆਹ ਦੇਖ ਸਕਦੇ ਜੀ, ਥੋੜ੍ਹਾ ਜਿਹਾ ਡਰ ਗਈ ਆ। ਹਾਂ, ਦੇਖ ਸਕਦੇ ਸਾਈਡ ਵਾਲੇ ਦੰਦ ਜੇ ਉਤਰਾ ਹੀ ਆ, ਸਾਹਮਣੇ ਵੱਡੇ ਦੰਦ ਆਪਾਂ ਦੇਖ ਸਕਦੇ ਹਾਂ, ਚਾਰ ਹੀ ਆ ਜਿਹੜੇ। ਠੀਕ ਹੈ ਜੀ, ਪਿਓਰ ਚਾਰ ਦੰਦ ਝੋਟੀ ਆ ਜਿਹੜੀ।
ਇਹ ਗੱਲੋਂ ਵੀਰ ਜੀ ਇੰਨਾ ਵੀ ਲਾਮਾ ਕੋਈ ਦੇ ਸਕਦਾ ਝੋਟੀ ਦਾ, ਇੰਨਾ ਜਿੰਨਾ ਵੀ।
ਠੀਕ ਹੈ।
ਗੱਲੋਂ ਵੀ ਇੰਨੀ ਜ਼ਿਆਦਾ ਚੰਗੀ।
ਠੀਕ ਹੈ।
ਹਾਂਜੀ, ਰੁਪਈਏ ਅਸੀਂ ਵੀ ਬੜੇ ਲਾ ਕੇ ਲਈ ਜੇ, ਬਾਕੀ ਅਗਲਾ ਵੀ ਤਸੱਲੀ ਕਰਕੇ ਖੜੇ।
ਬਾਕੀ ਇਹ ਆ, ਚਲੋ ਤੁਸੀਂ ਵੀ ਰੁਪਈਏ ਲਾ ਕੇ ਲਿਆਂਦੀ ਆ ਤੇ ਜਿੰਨੇ ਸਾਂਭੀ ਆ ਉਹਨੇ ਵੀ ਰੁਪਈਏ ਲਾ ਕੇ ਤਿਆਰ ਕੀਤੀ ਆ।
ਵੇਖੋ, ਐਡਾ ਕੱਦ ਕੁੱਦ ਝੋਟੀ ਪਹਿਲਣ ਦਾ ਘੱਟ ਲੱਭਦਾ ਆ।
ਹਾਂਜੀ ਹਾਂਜੀ। ਤੇ ਕੀ ਫਿਰ ਮੁੱਲ ਇਹਦਾ?
ਮੁੱਲ ਵੀਰ ਜੀ ਉਹਦਾ ਤਾਂ ਡੇਢ ਦੀਆਂ ਇਹੋ ਜਿਹੀਆਂ ਝੋਟੀਆਂ ਵਿਕਣ ਡਈਆਂ ਤੇ ਜਿੰਨਾ ਦੇ ਕਰ ਦਿੰਦੇ ਆ।
ਜਾਇਜ਼ ਜਿਹਾ ਕਰੀਏ ਫਿਰ ਆਪਾਂ।
ਮੁੱਲ 1.25 ਵੀਰ ਜੀ।
ਅੱਛਾ।
ਪੰਜ ਛੋਟ ਕਰ ਦਈਏ?
ਕਰ ਦਿਓ ਪੰਜ ਛੋਟ ਹੀ।
1.20 ਦੇ ਦਈਏ ਕਿ ਹੋਰ ਕਰਾਉਣੀ?
ਵੇਖ ਲਓ, ਕੋਈ 2000 ਦੀ ਕਸਰ ਹੈਗੀ ਤੇ ਕੱਢ ਦੋ।
ਪੂਰੀ ਹਾਂ ਨਾ ਝੋਟੀ ਵੀਰ ਜੀ 1.15 ਦੀ ਦੇਣੀ ਆ।
ਅੱਛਾ, 1.15 ਦੀ।
ਬਾਕੀ ਤਸੱਲੀ ਕਰਕੇ ਜਿੱਦਾਂ ਕੋਈ ਮਰਜ਼ੀ, ਜਿਹੜਾ ਨਹੀਂ ਮੇਰਾ ਵੀਰ ਭੈਣ ਭਰਾ ਆ ਸਕਦਾ, ਹਾਂਜੀ, ਇੱਥੇ ਵੀਡੀਓ ਕਾਲ ਸਾਡੇ ਕੋਲ ਦੋ ਟਾਈਮ ਚਵਾ ਕੇ ਖੜੇ।
ਮਤਲਬ ਤੁਹਾਡੇ ਘਰੋਂ ਹੀ ਤਸੱਲੀ ਕਰਕੇ ਖੜੇ।
ਬਾਕੀ 10 ਤੋਂ 11 ਬੋਲਾ ਹੋਊਗਾ, 10 ਕਿਲੋ ਦੀ ਗਾਰੰਟੀ ਹੋਊ ਬੋਲੇ ਦੀ।
ਠੀਕ ਹੈ। ਤੇ ਬਾਕੀ ਉਹ ਤੇ ਦਿਖਣ ਹੀ ਦਿਆ ਕਿ ਸਾਫ਼
ਠੰਡੀ ਧੀਰੀ ਸਾਰਾ ਕੁਝ, ਤੁਸੀਂ ਵੀ ਰੋਜ਼ ਵੀਡੀਓ ਪਾਉਂਦੇ ਹੀ।
ਤਾਜੀ ਸੂਈ ਆ ਤੇ ਠੰਡੀ ਧੀਰੀ ਆ ਤੇ ਬਾਕੀ ਅਗਲੇ ਸੂਏ ਨੂੰ ਝੋਟੀ ਕਿੱਥੇ ਜਾਣੀ ਆ?
ਕੋਈ ਕਮੀ ਨਹੀਂ ਹੈਗੀ ਝੋਟੀ। ਇਸ ਤਰ੍ਹਾਂ ਵੀ ਥੱਲੇ ਬਹਿ ਜਾਵਾ, ਬਹਿ ਕੇ ਇਸ ਤਰ੍ਹਾਂ ਬਹਿ ਜਾਵਾ, ਤਾਂ ਵੀ ਕੁਛ ਨਹੀਂ ਕਹਿੰਦੀ।
ਅੱਛਾ।
ਆ ਨਿਆਣੇ ਇਸ ਤਰ੍ਹਾਂ ਹੀ ਬਹਿ ਜਾਂਦੇ ਜੇ।
ਠੀਕ ਆ।
ਹਾਂ।
ਨਾ ਦੇ ਸਕਦੇ।
ਇਹ ਨਹੀਂ ਕੋਈ ਲੱਤ ਨਹੀਂ ਮਾਰਦੀ।
ਠੀਕ ਹੈ ਜੀ। ਚਲੋ ਹੁਣ ਜਿਹੜੀ ਇੱਕ ਆ ਵਾ ਦੂਸਰੇ ਨੰਬਰ ਤੇ, ਇਹ ਵੀ ਤੁਹਾਨੂੰ ਦਿਖਾ ਦਈਏ। ਇਹਦਾ ਕਿੰਨਵਾਂ ਸੂਆ ਜੇ?
ਇਹਦਾ ਵੀਰ ਜੀ ਦੂਜਾ ਸੂਆ, ਲੋਹੀ ਆ ਝੋਟੀ।
ਠੀਕ ਆ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀ ਬਿਲਕੁਲ ਤਾਜੀ ਸੂਈ, ਹਫ਼ਤੇ ਦੀ ਆ, ਉਹ ਕੱਟੀ ਜੇ ਪਰਲੀ ਮਗਰ।
ਦੋਵਾਂ ਮਗਰ ਹੀ ਕੱਟੀਆਂ ਵਾ ਅੱਜ, ਆਦੀ ਕੱਟੀ ਹੈ, ਤਾਜ਼ਾ ਹੀ ਆ ਬੱਚਾ ਇਹ ਵੀ। ਤੇ ਇਹਦੇ ਕੋਲ
ਚੱਡੇ ਦੇ ਵੀਰ ਜੀ ਵੇਖੋ ਇਹਦੇ ਨਾਲ ਇੱਧਰ ਵੇਖੋ।
ਹਾਂ, ਦੇਖ ਸਕਦੇ ਹਵਾਨੇ ਤੇ ਨਾੜਾਂ ਇੱਕ ਵਾਰੀ ਲਾਗੇ ਤੋਂ। ਥਣਾਂ ਦਾ ਸਾਈਜ਼ ਉਸ ਤਰ੍ਹਾਂ ਚੰਗਾ ਵਾ, ਲਾਗੇ ਭਾਵੇਂ ਜ਼ਰੂਰ ਰੱਖਦੀ ਹੈ, ਪਰ ਥਣ ਪ੍ਰੋਪਰ ਹੱਥ ਚ ਆਉਣ ਵਾਲੇ।
ਬੜੀਆਂ ਖਲੋਤੀ ਵੀਰ ਜੀ ਹੋਰ ਤਰ੍ਹਾਂ।
ਹਾਂਜੀ।
ਇੱਧਰ ਵੇਖੋ।
ਇਹ ਆ ਥਣ ਪ੍ਰੋਪਰ ਹੱਥ ਚ ਆਉਣ ਵਾਲੇ ਆ। ਪਿੱਛੋਂ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਚੰਗਾ ਗੈਪ ਹੈ ਥਣਾਂ ਦਾ ਪਿੱਛੋਂ।
ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਤਿਆਰ?
ਦੁੱਧ ਵੀਰ ਜੀ ਇਹਦੇ ਕੋਲ 10 ਕਿਲੋ ਜਿਹੜਾ ਕੰਡੇ ਤੇ ਚੜ੍ਹਨ ਵਾਲਾ ਆ, ਪੱਕਾ 10 ਕਿਲੋ ਆ ਦੁੱਧ ਹੀ ਆ ਇਹਦਾ, ਮੰਨ ਲਓ ਬੋਲਾ ਨਹੀਂ ਆ।
ਪੱਕਾ ਦੁੱਧ ਹੈਗਾ ਜਿਹੜਾ? ਅੱਛਾ।
ਹਾਂ, ਬਾਕੀ ਕੋਈ ਤਸੱਲੀ ਕਰਕੇ ਮੇਰਾ ਵੀਰ ਜਿੱਦਾਂ ਮਰਜ਼ੀ ਖੜੇ।
ਬਾਕੀ ਜੇ ਕੋਈ ਸਾਂਭ ਕਰੂਗਾ ਤਾਂ ਕੋਈ ਥੋੜਾ ਬਹੁਤਾ ਵੱਧ ਵੀ ਸਕਦਾ।
ਹਾਂਜੀ, ਇਹ ਸਫਾਈਆਂ ਵੇਖੋ ਐ ਕਿ ਚੱਡਾ ਕਰ ਕੋਈ ਬਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਆ, ਸਾਫ ਬੜੀ ਆ, ਚੋਣ ਇੱਕ ਨੰਬਰ ਹੋਊਗੀ।
ਆਹ ਦੇਖ ਸਕਦੇ। ਚਲੋ ਖੋਲੋ ਫਿਰ, ਤੋਰ ਦਈਏ ਫਿਰ।
ਸੂਆ ਦੂਜਾ ਜੀ।
ਠੀਕ ਹੈ।
ਹਾਂਜੀ, ਲੋਹੀ ਮੈਂ ਵੈਸੇ ਵੀ ਚੰਗੀ ਹੁੰਦੀ ਦੁੱਧ।
ਬਾਕੀ ਸਾਂਭੀ ਸੁੰਭੀ ਇਹ ਵੀ ਚੰਗੀ ਆ। ਇਹਦਾ ਉਹਦੇ ਨਾਲ ਕੱਦ 'ਚ ਥੋੜਾ ਜਿਹਾ ਫਰਕ ਆ ਤੇ ਪਰ ਸਾਂਭੀ ਚਲੋ ਇਹ ਵੀ ਸੋਹਣੀ ਆ, ਕਿਸੇ ਵੀਰ ਨੇ ਰਾਜੀ ਆ ਜਿਹੜੀ ਇਹ ਵੀ ਪੂਰੀ।
ਕੱਟੀ ਦਾ ਬੜਾ ਕਰ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਇਹਦਾ 90 ਕਰ ਲਈਏ,
ਉਹ ਵਿੱਚੋਂ ਕਰ ਦਈਏ ਮਾਣ ਤਾਨ।
ਪੰਜ ਹੀ ਛੱਡੀਏ।
ਅੱਛਾ, 85,000 ਦੀ ਦੇ ਦੋਗੇ ਕਿ ਹੋਰ ਕਰ ਦੋਗੇ?
ਹਾਂਜੀ ਹਾਂਜੀ, ਦੱਸੋ।
82 ਦੀ ਦੇ ਦਈਏ।
82 ਦੀ?
ਹਾਂਜੀ।
ਪੂਰੇ 80 ਦੀ ਵੀਰ ਜੀ ਦੇ ਦਈਏ, ਪੂਰੇ 80 ਉਹ ਚੋਂ ਛੋੜ ਹੀ ਕਰਾਂਗੇ।
ਅੱਛਾ, ਪੂਰੇ 80 ਦੀ।
ਬਾਕੀ ਝੋਟੀ ਬਹੁਤ ਚੰਗੀ ਦੁੱਧ ਵਾਲੀ ਬੜੀ ਜੇ, 10 ਕਿਲੋ ਸਾਡੇ ਘਰੋਂ ਮਿਣ ਕੇ ਲੈ ਜੇ ਕੋਈ ਤਸੱਲੀ ਨਾਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆ ਜਿਹੜੀ ਆ ਜਰਸੀ ਸਾਹੀਵਾਲ ਕ੍ਰੋਸ ਆ ਜਿਹੜੀ, ਤੇ ਥਣ ਬੜਾ ਪਿਆਰਾ ਇਹਦੇ ਕੋਲ, ਕਾਫੀ ਕਮਾਲ ਦਾ ਥਣ ਹੈ।
ਠੰਡੀ ਵੀ ਬੜੀ ਜੇ
ਚਾਰੇ ਥਣ ਇੱਕੋ ਜਿਹੇ ਸਾਈਜ਼, ਇੱਕੋ ਜਿਹੇ ਗੈਪ ਤੇ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹ ਵੀ ਸਾਂਭੀ ਸੁੰਭੀ ਚੰਗੀ ਆ ਕਿਸੇ ਵੀਰ ਨੇ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਵੀਰ ਜੀ, 20 ਤੋਂ ਪਲੱਸ ਦੁੱਧ ਵੱਛੀ ਦਊਗੀ। ਪਹਿਲਾਂ ਨੇ ਦੁੱਧ 17-18 ਕਿਲੋ ਚਵਾਇਆ ਹੈ, ਇਹ ਦੂਜੇ ਸੂਏ ਹੁਣ ਸੂਣੀ ਆ।
ਅੱਛਾ,
ਮੰਨ ਲਓ ਇਹ ਸਾਨੂੰ ਗਰੰਟੀ, ਮੰਨ ਲਓ ਵੀਰ ਜੀ ਕਹਿੰਦੇ ਵੀ ਦੁੱਧ ਇੰਨਾ ਆਪਾਂ ਚੋਂਦੇ ਰਹੇ ਆ।
ਠੀਕ ਆ।
ਹਾਂਜੀ, ਥੱਲੇ ਹਫਤਾ ਇਹਨੇ ਲੈ ਜਾਣਾ ਮੇਰੇ ਹਿਸਾਬ ਨਾਲ।
ਤੋਰੀਆਂ ਫਿਰ ਇਹਨੂੰ ਇੱਕ
ਬਾਕੀ ਸਾਂਭੀ ਪਲੀ ਵੇਖੋ ਕਿੱਦਾਂ ਆ, ਕਾਟਾ ਦਾ ਚੱਡਾ ਵੇਖੋ ਐ ਕਿੱਦਾਂ ਢਿੱਲਾਂ ਢੁੱਲਾਂ ਬੜੀਆਂ ਜ਼ਿਆਦਾ।
ਲੈ ਜਾਓ ਵੀਰ ਜੀ। ਹੈਗੀ ਉਸ ਤਰ੍ਹਾਂ ਠੰਡੀ ਦੱਸਦੇ ਆ, ਉਸ ਤਰ੍ਹਾਂ ਵੇਖਣ ਨੂੰ ਸ਼ਾਂਤ ਜਿਹੀ ਲੱਗਦੀ ਹੈ।
ਅਜੇ ਤਿਆਰ ਹੋਣੀ ਆ ਅਜੇ ਥੱਲੇ।
ਬਹੁਤ ਜ਼ਿਆਦਾ ਨਹੀਂ, ਬਾਕੀ ਦੁੱਧ ਦੀ ਬੜੀ ਸਾਨੂੰ ਗਰੰਟੀ ਮਿਲੀ ਹੋਈ ਸੀ, ਪਹਿਲਾਂ ਨੇ ਚੰਗਾ ਚਵਾਇਆ ਦੁੱਧ।
ਠੀਕ ਹੈ ਜੀ।
ਹਾਂਜੀ, ਯਾਰ ਤਾਂ ਦੁੱਧ 20 ਤੋਂ ਪਲੱਸ ਚੱਲੂਗਾ ਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ 60।
ਅੱਛਾ।
ਹਾਂਜੀ।
ਕਿੰਨੇ ਦੀ ਦੇਣੀ ਹੈ?
ਦੱਸੋ ਜਿੰਨੇ ਦੀ ਦੇ ਦੇਣੀ।
ਛੋਟ ਕਰ ਦਈਏ ਖੁੱਲ੍ਹੀ ਫਿਰ।
ਕਰ ਦਿਓ ਜਿੰਨੀ।
5000 ਹੀ ਛੱਡੀਏ।
ਪੰਜ ਹੀ ਛੱਡ ਦਿੰਦੇ ਹਾਂ।
ਕੀ ਕਰਨਾ ਮਾਣ ਹੋਰ ਵਿੱਚੋਂ?
ਹੋਰ ਕਰ ਦਿੰਦੇ ਆ।
ਕਿੰਨਾ?
ਵਾਹਵਾ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ।
ਠੀਕ ਹੈ।
ਤਿੰਨ ਹੋਰ ਛੱਡ ਦਈਏ।
52,000 ਦੀ ਦੇ ਦਾਂ।
52,000 ਦੀ ਵੀਰ ਜੀ ਦੇ ਦਾਂਗੇ। ਬਾਕੀ ਵੱਛੀ 'ਚ ਕੋਈ ਕਮੀ ਨਹੀਂ ਹੈਗੀ।
ਠੀਕ।
ਚੱਪਣ ਚੰਗੀ ਮੋਟੀ ਰੂੰ ਵਰਗੀ ਪੋਲੀ ਆ।
ਠੀਕ ਹੈ।
ਹਾਂਜੀ।
ਤੇ ਹੌਲਾ ਭਾਅ ਵੀ ਹੈਗਾ ਜੇ ਕੋਈ?
ਹੌਲਾ ਵੀ ਇੱਕ ਹੈਗਾ ਜੀ।
ਚਲੋ ਉਹ ਵੀ ਦਿਖਾ ਦਈਏ ਫਿਰ। ਮਗਰ ਇਹਦੇ ਵੱਛੀ?
ਮਗਰ ਵੱਛੀ ਜੀ। ਇੱਧਰ ਪਹਿਲਾਂ ਇਹਦੀ ਬੂਥੀ ਦਿਖਾਓ, ਇਹ ਸ਼ੈ ਕੀ ਹੈ ਇਹ ਦੇਖੋ।
ਹਾਂ, ਦੇਖ ਸਕਦੇ, ਬੜਾ ਪਿਆਰਾ ਜਿਹਾ ਫੇਸ ਹੈ ਇਹਦਾ।
ਸੋਹਣੀ ਬੜੀ ਹੈ, ਪਹਿਲਾ ਹੀ ਸੂਆ ਆ।
ਠੀਕ ਆ।
ਹਾਂਜੀ।
ਤੇ
ਇਹ 14-15 ਕਿਲੋ ਪਹਿਲਾਂ ਦੁੱਧ ਚੋਂਦੀ ਰਹੀ ਜੇ।
ਠੀਕ ਹੈ।
ਸਾਂਭੀ ਸੁੰਭੀ ਨਹੀਂ ਏਡੀ।
ਹੁਣ ਕਿੰਨਾ ਜੇ?
ਹੁਣ ਦੁੱਧ ਇਹਦੇ ਕੋਲ ਜਿਹੜਾ ਪੱਕਾ 7 ਕਿਲੋ ਆ ਵੀਰ ਜੀ, ਉਹ ਵੱਛੀ ਜੇ।
ਤੇ ਗਾਂ ਬਣੀ ਉਸ ਤਰ੍ਹਾਂ ਕਿ ਨਹੀਂ ਅਜੇ?
ਇਹ ਬਣੀ ਆ, ਮਤਲਬ ਡੇਢ ਮਹੀਨਾ ਦੱਸਦੇ ਸੀ, ਪਰ ਹੁਣ ਸਾਨੂੰ ਨਹੀਂ ਪਤਾ ਵੀ ਨਿਕਲਦੀ ਨਹੀਂ ਨਿਕਲਦੀ, ਇਹ ਕਿਸਮਤ ਆ।
ਅੱਛਾ। ਠੀਕ।
ਹਾਂਜੀ।
ਤੇ ਆਹ ਵੱਛੀ ਤਾਂ
7 ਕਿਲੋ ਠੰਡਾ ਹੈ, ਠੰਡਾ ਕਰਕੇ ਲੀਟਰ ਮਾਰ ਲੈ।
ਵੱਛੀ ਵੀ ਪਿਓਰ ਜਰਸੀ ਹੈ।
ਤੇ ਆਹ ਮਗਰ ਵੱਛੀ ਜੇ ਇਹਦੇ, ਆਪਣੀ ਹਿਸਾਬ ਨਾਲ ਲਾ ਲੇ ਕੋਈ ਕਿੰਨੇ ਕੁ ਚਿਰ ਦੀ ਆ। ਤੇ
ਬਾਕੀ ਆਹ ਵੇਖ ਲਓ, ਭਾਵੇਂ ਐਂ ਦੀ ਬਹਿ ਕੇ ਚੋਈ ਜਾਓ।
7 ਕਿਲੋ ਹੈਗਾ ਪੱਕਾ ਦੁੱਧ?
7 ਕਿਲੋ ਪੱਕਾ ਦੁੱਧ, ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ ਆ।
ਤੋਰੋ ਹਾਂ ਫਿਰ। ਬਾਕੀ ਇਹ ਵੀ ਹੈ ਕਿ ਜੇ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਹੈ, ਭਾਵੇਂ ਥੋੜੇ ਦੁੱਧ ਵਾਲੀ ਆ, ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ।
ਵੈਰਾਈਟੀ ਬੜੀ ਜੀ।
ਸਾਂਭੀ ਥੋੜੀ ਜਿਹੀ ਘੱਟ ਆ ਕਿਸੇ ਨੇ, ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਇਹਨੇ ਚਲੋ ਦਈ ਜਾਣਾ ਵਾ। ਲੈ ਜਾ ਘੁਮਾ ਕੇ ਵੀਰ ਜੀ।
ਘੁਮਾ ਲਿਆ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਨਿੱਕਾ ਹੀ ਆ।
ਕਿੰਨਾ ਕੁ?
20,000 ਰੁਪਈਆ।
30,000?
ਹਾਂਜੀ।
30,000 ਤੇ ਨਿੱਕਾ ਨਹੀਂ ਜੀ।
20,000।
ਅੱਛਾ, 20,000।
20,000।
ਮੈਨੂੰ ਲੱਗਾ ਖਰੇ ਕਹਿੰਦੇ 30,000।
ਨਹੀਂ, 20,000।
ਠੀਕ ਆ।
ਹਾਂਜੀ, ਉਹ ਚੋਂ 1000 ਛੱਡ ਦਈਏ।
ਹਜ਼ਾਰ ਹੋਰ ਛੱਡ ਦਈਏ, 18 ਦੀ ਦੇ ਦਈਏ।
17 ਦੀ ਦੇ ਦਈਏ।
ਅੱਛਾ।
ਹਾਂ, 17,000 ਦੀ ਦੇ ਦਈਏ। ਇੱਧਰ ਵੇਖੋ ਥਣ ਥੁਣ, ਬਾਕੀ ਚਵਾਈ ਵੀ ਬੜੀ ਵਧੀਆ ਜੀ।
ਠੀਕ ਆ।
ਪੋਲੀ ਸੀਲ ਠੰਡੀ, ਭਾਵੇਂ ਬੱਚੇ ਬਹਿ ਕੇ ਥੱਲੇ ਚੋਈ ਜਾਣ।
ਠੀਕ ਠੀਕ ਆ।
ਹਾਂਜੀ, 17,000 ਦੀ ਵੀਰ ਜੀ ਦੇ ਦਾਂ, ਉਹ ਛੋਟ ਕਰ ਦਾਂਗੇ।
ਤੇ ਮਗਰ ਵੱਛੀ ਆ ਨਾ?
ਮਗਰ ਵੱਛੀ ਆ, ਦਿਖਾ ਹੋਰ ਵੀਰ ਜੀ ਇਹੋ ਹੀ ਆ, ਮੰਨ ਲਓ ਇੱਕੋ ਹੀ ਗੱਭਣ ਹੈ, ਬਾਕੀ ਸੂਈਆਂ ਆ।
ਬਾਕੀ ਹੋਰ ਕੁਛ ਕਹਿਣਾ ਫਿਰ? ਹਾਂਜੀ।
ਚੋ ਚਵਾ ਕੇ ਮੇਰੇ ਵੀਰ ਤਸੱਲੀ ਕਰਕੇ, ਜਿਹੜਾ ਨਹੀਂ ਆ ਸਕਦਾ ਉਹ ਵੀਡੀਓ ਕਾਲ ਲਾ ਕੇ ਚਵਾ ਲੇ, ਕਿੰਨਾ ਕੁ ਟਾਈਮ ਲੱਗਦਾ।
ਬਾਕੀ ਜੋ ਵੀ ਆ ਇੱਥੇ ਹੀ ਵੇਖ ਲਿਆ ਆਪਣਾ ਚੰਗੀ ਤਰ੍ਹਾਂ।
ਕਰਕੇ ਖੜੇ। ਬਾਕੀ ਆਪਣੇ ਵੱਲੋਂ ਤਾਂ ਚੰਗੀਆਂ ਕਰਕੇ ਲਈਆਂ ਨੇ।
ਹਾਂਜੀ।
ਤੇ ਅੱਗੋਂ ਅਗਲੇ ਦਾ ਵੀ ਥੋੜਾ ਜਿਹਾ ਫਰਜ਼ ਬਣਦਾ ਹੈ ਵੀ ਜੇ ਨਹੀਂ ਆ ਸਕਦਾ, ਧਾਰਾਂ ਮਰਾ ਕੇ ਚਵਾ ਲੇ, ਜੋ ਮਰਜ਼ੀ ਕਰ ਲੇ।
ਹਾਂਜੀ, ਹਾਂਜੀ। ਠੀਕ ਹੈ ਜੀ। ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਕਿਹਾ ਵਾ ਕਿ ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।